ਦੋਸਤੋ, ਪੰਜਾਬ ਵਿੱਚ 90ਵਾਂ ਦਹਾਕਾ, ਖਾੜਕੂਵਾਦ ਦਾ ਉਹ ਕਾਲਾ ਦੌਰ, ਜਦੋਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ ਤੇ ਇਹ ਨੁਕਸਾਨ ਕੋਈ ਹੋਰ ਨਹੀਂ ਬਲਕਿ ਪੰਜਾਬ ਪੁਲਿਸ ਦਾ ਹੀ ਇੱਕ ਬਹੁਤ ਵੱਡਾ ਅਫਸਰ ਕਰ ਰਿਹਾ ਸੀ, ਜਿਸ ਦੀ ਉਹਨਾਂ ਸਮਿਆਂ ਵਿੱਚ ਇੰਨੀ ਦਹਿਸ਼ਤ ਸੀ ਕਿ ਕੋਈ ਵੀ ਉਸ ਦੇ ਸਾਹਮਣੇ ਬੋਲ ਨਹੀਂ ਸੀ ਸਕਦਾ। ਜੇ ਕੋਈ ਬੋਲਣ ਦੀ ਹਿੰਮਤ ਵੀ ਕਰਦਾ ਤਾਂ ਉਸ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਜਾਂਦਾ। ਪਰ ਇਸੇ ਅਫਸਰ ਨੂੰ ਇੱਕ ਬਹੁਤ ਬਹਾਦਰ ਮਹਿਲਾ IAS ਅਫਸਰ ਨੇ ਇਹਦੀ ਗੰਦੀ ਕਰਤੂਤ ਕਰਕੇ ਅਜਿਹੀ ਧੂੜ ਚਟਾਈ ਸੀ ਕਿ ਇਹ ਬੁੱਚੜ ਉਸ ਨੂੰ ਸਾਰੀ ਉਮਰ ਨਹੀਂ ਸੀ ਭੁੱਲ ਸਕਿਆ। ਇਸੇ ਬਹਾਦਰ ਮਹਿਲਾ IAS ਅਫਸਰ ਕਰਕੇ ਹੀ ਸੁਪਰੀਮ ਕੋਰਟ ਨੂੰ ਔਰਤਾਂ ਪ੍ਰਤੀ ਆਪਣੇ ਕਾਨੂੰਨ ਬਦਲਣੇ ਪਏ ਸਨ। ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਬੁੱਚੜ KPS ਗਿੱਲ ਵੱਲੋਂ IAS ਅਫਸਰ ਰੂਪਨ ਦਿਓਲ ਬਜਾਜ ਨਾਲ ਕੀਤੀ ਇੱਕ ਘਿਨਾਉਣੀ ਕਰਤੂਤ ਬਾਰੇ, ਜਿਸ ਦਾ ਇਨਸਾਫ ਲੈਣ ਲਈ ਰੂਪਨ ਦਿਓਲ ਬਜਾਜ ਨੇ ਬਹੁਤ ਲੰਮੀ ਲੜਾਈ ਲੜੀ ਤੇ ਅਖੀਰ ਫਿਰ KPS ਗਿੱਲ ਨੂੰ ਅਜਿਹਾ ਸਬਕ ਸਿਖਾਇਆ ਕਿ ਉਸ ਦੀ ਨਮੋਸ਼ੀ KPS ਗਿੱਲ ਨੇ ਸਾਰੀ ਉਮਰ ਝੱਲੀ। ਕੀ ਸੀ ਪੂਰਾ ਮਾਮਲਾ ਤੇ ਕੀ ਗੰਦੀ ਕਰਤੂਤ ਕੀਤੀ ਸੀ KPS ਗਿੱਲ ਨੇ, ਸਾਰਾ ਕੁਝ ਜਾਣਦੇ ਹਾਂ ਇਸ ਵੀਡੀਓ ਵਿੱਚ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਵੇਲੇ ਬੁੱਚੜ KPS ਗਿੱਲ ਪੰਜਾਬ ਦੇ DGP ਦੇ ਅਹੁਦੇ ਤੇ ਤਾਇਨਾਤ ਸੀ ਤੇ ਜਿਸ ਨੂੰ ਉਸ ਵਕਤ ਹਵਾ ਵੀ ਪੁੱਛ ਕੇ ਲੰਘਦੀ ਸੀ, ਉਹਨਾਂ ਸਮਿਆਂ ਵਿੱਚ ਇੱਕ ਸੀਨੀਅਰ IAS ਮਹਿਲਾ ਅਫਸਰ ਰੂਪਨ ਦਿਓਲ ਬਜਾਜ, ਜੋ ਕਿ ਵਿਸ਼ੇਸ਼ ਸਕੱਤਰ ਫਾਈਨਾਂਸ ਅਤੇ ਸਿਵਲ ਸਕੱਤਰ ਪੰਜਾਬ ਵਿੱਚ ਤਾਇਨਾਤ ਸਨ, ਉਹਨਾਂ ਦੇ ਪਤੀ ਦਾ ਨਾਮ ਸੀ VR Bajaj, ਉਹ ਵੀ ਇੱਕ ਸੀਨੀਅਰ IAS ਅਧਿਕਾਰੀ ਸੀ। ਪੰਜਾਬ ਵਿੱਚ ਖਾੜਕੂਵਾਦ ਦੀ ਲਹਿਰ ਉਦੋਂ ਆਪਣੇ ਪੂਰੇ ਜੋਬਨ ਉੱਤੇ ਚੱਲ ਰਹੀ ਸੀ। ਇਸੇ ਦੌਰਾਨ ਇੱਕ ਦਿਨ 18 ਜੁਲਾਈ 1988 ਨੂੰ ਪੰਜਾਬ ਦੇ ਗ੍ਰਹਿ ਸਕੱਤਰ SL Kapoor ਆਪਣੀ ਚੰਡੀਗੜ੍ਹ ਰਿਹਾਇਸ਼ ਉੱਤੇ ਇੱਕ ਪਾਰਟੀ ਰੱਖਦੇ ਨੇ। ਇਹ ਪਾਰਟੀ ਰਾਤ ਨੂੰ ਰੱਖੀ ਜਾਂਦੀ ਹੈ, ਜਿਸ ਵਿੱਚ ਸਾਰੇ ਸੀਨੀਅਰ IAS ਅਧਿਕਾਰੀ, ਸਾਰੇ ਸੀਨੀਅਰ ਪੱਤਰਕਾਰ ਅਤੇ ਹੋਰ ਵੱਡੇ ਰਾਜਨੀਤਿਕ ਆਗੂਆਂ ਨੂੰ ਸ਼ਾਮਲ ਕੀਤਾ ਗਿਆ ਸੀ। ਕਰੀਬ 50 ਤੋਂ 60 ਲੋਕ ਕੁੱਲ ਉੱਥੇ ਮੌਜੂਦ ਹੁੰਦੇ ਹਨ। SL Kapoor ਦੀ ਇਸ ਪਾਰਟੀ ਵਿੱਚ ਉਸ ਵਕਤ ਦਾ ਪੰਜਾਬ ਦਾ DGP KPS ਗਿੱਲ ਵੀ ਪਹੁੰਚ ਜਾਂਦਾ ਹੈ। KPS ਗਿੱਲ PGI ਦੇ ਡਾਇਰੈਕਟਰ PN Chutani ਦੇ ਨਾਲ ਉੱਥੇ ਆਪਣੀ ਵਰਦੀ ਦੇ ਵਿੱਚ ਹੀ ਪਹੁੰਚਦਾ ਤੇ ਜਾ ਕੇ ਜਿੱਥੇ ਸਿਰਫ ਔਰਤਾਂ ਬੈਠੀਆਂ ਹੋਈਆਂ ਸਨ, ਉਹਨਾਂ ਦੇ ਵਿਚਾਲੇ ਜਾ ਕੇ ਕੁਰਸੀ ਤੇ ਬੈਠ ਜਾਂਦਾ ਹੈ। KPS ਗਿੱਲ ਨੂੰ ਵਰਦੀ ਵਿੱਚ ਅਤੇ ਸ਼ਰਾਬੀ ਹਾਲਤ ਵਿੱਚ ਵੇਖ ਕੇ ਇਹ ਸਾਰੀਆਂ ਔਰਤਾਂ ਉੱਥੋਂ ਉੱਠ ਜਾਂਦੀਆਂ ਹਨ, ਕਿਉਂਕਿ ਉਸ ਤੋਂ ਪਹਿਲਾਂ ਆਉਂਦਿਆਂ ਹੀ KPS ਗਿੱਲ ਵੱਲੋਂ ਇੱਕ ਇੰਗਲੈਂਡ ਤੋਂ ਆਈ ਹੋਈ ਮਹਿਲਾ ਡਾਕਟਰ ਦੇ ਨਾਲ ਬਦਤਮੀਜ਼ੀ ਕੀਤੀ ਗਈ ਸੀ। ਉੱਥੋਂ ਥੋੜ੍ਹੀ ਦੂਰ ਤੇ ਇੱਕ IAS ਅਫਸਰ ਰੂਪਨ ਦਿਓਲ ਬਜਾਜ ਆਪਣੀ ਇੱਕ ਫਰੈਂਡ ਦੇ ਨਾਲ ਕੁਰਸੀ ਉੱਪਰ ਬੈਠੀ ਸੀ।
ਜਿਸ ਨੂੰ KPS ਗਿੱਲ ਵੱਲੋਂ ਦੂਰੋਂ ਹੀ ਆਪਣੇ ਕੋਲ ਆਉਣ ਦਾ ਇਸ਼ਾਰਾ ਕੀਤਾ ਜਾਂਦਾ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਸੁਭਾਵਿਕ ਹੀ ਰੂਪਨ ਦਿਓਲ ਬਜਾਜ ਗੱਲ ਸੁਣਨ ਵਾਸਤੇ ਉਹਨਾਂ ਦੇ ਕੋਲ ਜਾਂਦੀ ਹੈ ਤਾਂ ਗਿੱਲ ਵੱਲੋਂ ਦੂਰ ਪਈ ਕੁਰਸੀ ਨੂੰ ਖਿੱਚ ਕੇ ਆਪਣੇ ਕੋਲ ਬਿਲਕੁਲ ਨੇੜੇ ਕਰ ਲਿਆ ਜਾਂਦਾ। ਇਹ ਹੁੰਦਾ ਦੇਖ ਕੇ ਰੂਪਨ ਦਿਓਲ ਬਜਾਜ ਥੋੜ੍ਹੀ ਦੂਰ ਪਈ ਹੋਰ ਕੁਰਸੀ ਤੇ ਬੈਠਣ ਲੱਗਦੀ, ਪਰ ਉਹ ਕੁਰਸੀ ਵੀ KPS ਗਿੱਲ ਵੱਲੋਂ ਖਿੱਚ ਕੇ ਆਪਣੇ ਕੋਲ ਕਰ ਲਈ ਜਾਂਦੀ ਹੈ। ਰੂਪਨ ਦਿਓਲ ਬਜਾਜ ਨੂੰ ਕੁਝ ਚੰਗਾ ਨਹੀਂ ਲੱਗਦਾ ਤਾਂ ਉਹ ਫਿਰ ਜਾ ਕੇ ਆਪਣੀ ਪਹਿਲੀ ਸੀਟ ਤੇ ਹੀ ਬੈਠ ਜਾਂਦੀ ਹੈ, ਜਿੱਥੋਂ ਦੂਰੀ ਤੋਂ ਉਹ ਉੱਠ ਕੇ ਆਈ ਸੀ। ਇਹ ਵੇਖ ਕੇ ਡੱਕੇ ਹੋਏ KPS ਗਿੱਲ ਨੂੰ ਗੁੱਸਾ ਚੜ੍ਹ ਜਾਂਦਾ। ਉਹ ਫਿਰ ਰੂਪਨ ਦਿਓਲ ਬਜਾਜ ਕੋਲ ਜਾ ਕੇ ਆਪਣੇ ਨਾਲ ਚੱਲਣ ਲਈ ਕਹਿੰਦਾ। ਰੂਪਨ ਦਿਓਲ ਬਜਾਜ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਹੈ, ਪਰ ਹੰਕਾਰਿਆ ਹੋਇਆ ਬੁੱਚੜ ਗਿੱਲ ਇੰਨਾ ਅੰਨ੍ਹਾ ਹੋਇਆ ਸੀ ਕਿ ਉਸ ਨੂੰ ਨਾ ਸੁਣਨਾ ਪਸੰਦ ਨਹੀਂ ਸੀ। ਪਹਿਲਾਂ ਉਹ ਰੂਪਨ ਦਿਓਲ ਦੀ ਬਾਂਹ ਫੜਦਾ, ਜਦੋਂ ਉਹ ਬਾਂਹ ਛੁਡਾ ਕੇ ਉੱਥੋਂ ਜਾਣ ਲੱਗਦੀ ਤਾਂ KPS ਗਿੱਲ ਵੱਲੋਂ ਉਸ ਸੀਨੀਅਰ IAS ਮਹਿਲਾ ਅਫਸਰ ਦੀ ਪਿੱਠ ਤੇ ਇੱਕ ਜ਼ੋਰਦਾਰ ਮੁੱਕਾ ਮਾਰਿਆ ਜਾਂਦਾ ਹੈ। ਉੱਥੇ ਮੌਜੂਦ ਸਾਰੇ ਲੋਕ ਇਹ ਹਰਕਤ ਦੇਖ ਰਹੇ ਸਨ, ਪਰ ਕੋਈ ਵੀ KPS ਗਿੱਲ ਤੋਂ ਡਰਦਾ ਕੁਝ ਬੋਲ ਨਹੀਂ ਸੀ ਰਿਹਾ। ਖੁਦ ਗ੍ਰਹਿ ਸਕੱਤਰ SL Kapoor ਵੀ ਉੱਥੇ ਚੁੱਪਚਾਪ ਖੜ੍ਹੇ ਸਨ। ਰੂਪਨ ਦਿਓਲ ਬਜਾਜ ਆਪਣੇ ਪਤੀ ਦੇ ਨਾਲ ਉੱਥੋਂ ਚਲੇ ਜਾਂਦੇ ਹਨ। ਰੂਪਨ ਦਿਓਲ ਬਜਾਜ ਵੱਲੋਂ ਆਪਣੇ ਨਾਲ ਹੋਈ ਇਸ ਘਿਨਾਉਣੀ ਹਰਕਤ ਦੀ ਸ਼ਿਕਾਇਤ ਰਾਜਪਾਲ ਦੇ ਐਡਵਾਈਜ਼ਰ ਜੂਲੀਓ ਰਿਬੈਰੋ ਕੋਲ ਕੀਤੀ ਜਾਂਦੀ ਹੈ, ਪਰ ਅੱਗੋਂ ਰਿਬੈਰੋ ਬਜਾਜ ਨੂੰ ਬੜੀਆਂ ਹਾਸੋਹੀਣੀਆਂ ਗੱਲਾਂ ਸੁਣਾਉਣ ਲੱਗ ਜਾਂਦਾ। ਰਿਬੈਰੋ ਕਹਿੰਦਾ ਕਿ ਅਜਿਹੀਆਂ ਘਟਨਾਵਾਂ ਅਜਿਹੀਆਂ ਪਾਰਟੀਆਂ ਵਿੱਚ ਹੁੰਦੀਆਂ ਹੀ ਰਹਿੰਦੀਆਂ ਹਨ। ਜੇ KPS ਗਿੱਲ ਇਸ ਤੋਂ ਵੱਧ ਵੀ ਕੁਝ ਕਰ ਦਿੰਦਾ ਤਾਂ ਤਾਂ ਵੀ ਅਸੀਂ ਕੁਝ ਨਹੀਂ ਸੀ ਕਰ ਸਕਦੇ। ਪਰ ਰੂਪਨ ਦਿਓਲ ਬਜਾਜ ਹੌਸਲਾ ਨਹੀਂ ਹਾਰਦੀ ਤੇ ਉਸ ਵੱਲੋਂ ਚੰਡੀਗੜ੍ਹ ਦੇ ਸੈਕਟਰ 17 ਦੇ ਪੁਲਿਸ ਥਾਣੇ ਵਿੱਚ 29 ਜੁਲਾਈ ਨੂੰ ਇੱਕ ਲਿਖਤੀ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਪਰ ਉਸ ਵਕਤ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਢਾਂਚੇ ਤੇ ਪੰਜਾਬ ਦਾ ਦਬਦਬਾ ਸੀ ਤੇ ਗਿੱਲ DGP ਹੋਣ ਕਰਕੇ ਚੰਡੀਗੜ੍ਹ ਦੇ SSP ਵੱਲੋਂ ਇਸ ਸ਼ਿਕਾਇਤ ਦਾ ਕੱਖ ਵੀ ਨਹੀਂ ਕੀਤਾ ਜਾਂਦਾ। ਇਸ ਤੋਂ ਬਾਅਦ ਰੂਪਨ ਦਿਓਲ ਬਜਾਜ ਚੰਡੀਗੜ੍ਹ ਦੀ ਹੇਠਲੀ ਅਦਾਲਤ ਵਿੱਚ ਆਪਣੀ ਸ਼ਿਕਾਇਤ ਲੈ ਕੇ ਜਾਂਦੀ ਹੈ, ਜਿਸ ਦੇ ਵਿਰੁੱਧ ਵਿੱਚ KPS ਗਿੱਲ ਹਾਈ ਕੋਰਟ ਪਹੁੰਚ ਜਾਂਦਾ। ਪਰ ਉਸ ਵਕਤ ਜੱਜਾਂ ਨੂੰ ਆਪਣੀ ਸਿਕਿਉਰਿਟੀ ਵਾਸਤੇ KPS ਗਿੱਲ ਕੋਲ ਹੀ ਜਾਣਾ ਪੈਂਦਾ ਸੀ ਤੇ ਉੱਥੇ ਵੀ ਉਸ ਦੀ ਪੂਰੀ ਪਹੁੰਚ ਸੀ। ਹਾਈ ਕੋਰਟ ਵੱਲੋਂ ਦੂਜੇ ਅਫਸਰਾਂ ਨੂੰ ਸੰਮਣ ਤਾਂ ਭੇਜ ਦਿੱਤੇ ਜਾਂਦੇ, ਪਰ ਕੋਈ ਵੀ ਡਰਦਾ ਆਪਣੇ ਬਿਆਨ ਤੱਕ ਨਹੀਂ ਦਰਜ ਕਰਵਾਉਂਦਾ, ਜਿਸ ਕਾਰਨ ਹਾਈ ਕੋਰਟ ਵੱਲੋਂ KPS ਗਿੱਲ ਦੀ ਗ੍ਰਿਫਤਾਰੀ, ਉਸ ਦੀ ਜਾਂਚ ਉੱਤੇ ਰੋਕ ਲਗਾ ਕੇ ਉਸ ਨੂੰ ਪੱਕੀ ਰਾਹਤ ਦੇ ਦਿੱਤੀ ਜਾਂਦੀ ਹੈ। ਅਖੀਰ ਫਿਰ ਇਹ ਮਾਮਲਾ ਸੁਪਰੀਮ ਕੋਰਟ ਵਿੱਚ ਪਹੁੰਚਦਾ ਹੈ ਤੇ ਸਾਲ 1995 ਦੇ ਵਿੱਚ 7 ਸਾਲਾਂ ਬਾਅਦ ਸੁਪਰੀਮ ਕੋਰਟ ਇੱਕ ਫੈਸਲਾ ਸੁਣਾਉਂਦੀ ਹੈ ਕਿ ਜੋ ਮਾਮਲਾ ਚੰਡੀਗੜ੍ਹ ਦੀ ਹੇਠਲੀ ਅਦਾਲਤ ਵਿੱਚ ਚੱਲ ਰਿਹਾ ਹੈ, ਉਸ ਨੂੰ ਬਰਕਰਾਰ ਰੱਖ ਕੇ ਜਲਦੀ ਤੋਂ ਜਲਦੀ ਇਸ ਦਾ ਫੈਸਲਾ ਸੁਣਾਇਆ ਜਾਵੇ। ਨਾਲ ਹੀ ਸੁਪਰੀਮ ਕੋਰਟ ਵੱਲੋਂ ਹਾਈ ਕੋਰਟ ਦੀਆਂ ਦਲੀਲਾਂ ਰੱਦ ਕਰਕੇ ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਔਰਤ ਦੇ ਨਾਲ ਇੱਦਾਂ ਹੋਇਆ ਤਾਂ ਉਸ ਨੂੰ ਕਿਸੇ ਵੀ ਗਵਾਹ ਦੀ ਲੋੜ ਨਹੀਂ।
ਤੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਸੁਪਰੀਮ ਕੋਰਟ ਦੇ ਆਦੇਸ਼ਾਂ ਉੱਤੇ ਅਖੀਰ ਫਿਰ ਚੰਡੀਗੜ੍ਹ ਦੀ ਹੇਠਲੀ ਅਦਾਲਤ ਵੱਲੋਂ ਸਾਲ 1996 ਦੇ ਵਿੱਚ KPS ਗਿੱਲ ਨੂੰ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਹੈ। ਇੱਕ ਔਰਤ ਦੇ ਨਾਲ ਜਿਸਮਾਨੀ ਛੇੜਛਾੜ ਦੇ ਮਾਮਲੇ ਵਿੱਚ ਉਸ ਨੂੰ 3 ਸਾਲਾਂ ਦੀ ਸਜ਼ਾ ਅਤੇ 2 ਲੱਖ ਰੁਪਏ ਜੁਰਮਾਨਾ ਸੁਣਾਇਆ ਜਾਂਦਾ। ਜਿਸ ਅਫਸਰ ਦੇ ਖਿਲਾਫ ਗਵਾਹੀ ਤਾਂ ਦੂਰ ਦੀ ਗੱਲ, ਕੋਈ ਮੂੰਹ ਤੱਕ ਨਹੀਂ ਸੀ ਖੋਲ੍ਹਦਾ, ਉਸੇ ਅਫਸਰ ਨੂੰ ਸਜ਼ਾ ਦਿਵਾਉਣੀ ਇਹ ਇੱਕ ਬਹੁਤ ਵੱਡੀ ਜਿੱਤ ਸੀ, ਜਿਸ ਦੇ ਲਈ ਰੂਪਨ ਦਿਓਲ ਬਜਾਜ ਨੇ ਬੜੀ ਲੰਮੀ ਲੜਾਈ ਲੜੀ। KPS ਗਿੱਲ ਫਿਰ ਇਸ ਦੇ ਫੈਸਲੇ ਦੇ ਵਿਰੁੱਧ ਹਾਈ ਕੋਰਟ ਵਿੱਚ ਪਹੁੰਚਦਾ ਤੇ ਮਾਮਲਾ ਫਿਰ ਸੁਪਰੀਮ ਕੋਰਟ ਜਾਂਦਾ, ਪਰ ਸੁਪਰੀਮ ਕੋਰਟ ਵੱਲੋਂ ਸਜ਼ਾ ਘਟਾ ਕੇ 1 ਸਾਲ ਕਰ ਦਿੱਤੀ ਜਾਂਦੀ ਹੈ ਤੇ ਜੁਰਮਾਨਾ ਉਹੀ ਰਹਿੰਦਾ। ਇਸੇ ਮਾਮਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਸੁਪਰੀਮ ਕੋਰਟ ਵੱਲੋਂ ਸਾਲ 2005 ਵਿੱਚ ਇਹ ਆਦੇਸ਼ ਜਾਰੀ ਕੀਤੇ ਜਾਂਦੇ ਹਨ ਕਿ ਭਾਰਤ ਵਿੱਚ ਕਿਸੇ ਵੀ ਔਰਤ ਨਾਲ ਜੇਕਰ ਕੋਈ ਮਰਦ ਜਿਸਮਾਨੀ ਛੇੜਛਾੜ ਕਰਦਾ ਹੈ ਤਾਂ ਉਸ ਔਰਤ ਨੂੰ ਸ਼ਿਕਾਇਤ ਦਰਜ ਕਰਵਾਉਣ ਲਈ ਕਿਸੇ ਗਵਾਹ ਦੀ ਲੋੜ ਨਹੀਂ। ਸੋ ਇਹ ਸੀ ਕਹਾਣੀ ਪੰਜਾਬ ਦੇ ਬੁੱਚੜ KPS ਗਿੱਲ ਵੱਲੋਂ ਕੀਤੀ ਗੰਦੀ ਕਰਤੂਤ ਰੂਪਨ ਦਿਓਲ ਬਜਾਜ ਨਾਲ ਤੇ ਫਿਰ ਉਸ ਸੀਨੀਅਰ IAS ਅਫਸਰ ਵੱਲੋਂ ਇਸ ਦੇ ਵਿਰੁੱਧ ਲੜੀ ਗਈ ਲੰਬੀ ਲੜਾਈ। ਇਹ ਪਹਿਲਾ ਮਾਮਲਾ ਸੀ ਜਿਸ ਦੀ ਨਮੋਸ਼ੀ KPS ਗਿੱਲ ਨੂੰ ਸਾਰੀ ਉਮਰ ਰਹੀ, ਕਿਉਂਕਿ ਹੋਰ ਬਹੁਤ ਸਾਰੇ ਕੇਸ ਤਾਂ ਉਸ ਦੇ ਵਿਰੁੱਧ ਚੱਲੇ ਸਨ, ਪਰ ਕਿਸੇ ਵੀ ਮਾਮਲੇ ਵਿੱਚ KPS ਗਿੱਲ ਨੂੰ ਅੱਜ ਤੱਕ ਸਜ਼ਾ ਨਹੀਂ ਸੀ ਹੋਈ। ਇਹੀ ਇਕਲੌਤਾ ਐਸਾ ਮਾਮਲਾ ਸੀ ਜਿਸ ਵਿੱਚ KPS ਗਿੱਲ ਨੂੰ ਸਜ਼ਾ ਸੁਣਾਈ ਗਈ ਸੀ। ਸੋ ਦੋਸਤੋ, ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।